ਸੋਸ਼ਲ ਮੀਡੀਆ ਦੇ ਉੱਪਰ ਆਪਾਂ ਵੇਖ ਰਹੇ ਹਾਂ, ਚਮਕੀਲਾ ਫਿਰ ਜਿੰਦਾ ਹੋ ਗਿਆ। ਸਾਨੂੰ ਬੰਬੇ ਵਾਲੇ ਦੱਸਦੇ ਪਏ ਆ, ਸਾਨੂੰ ਬੰਬੇ ਵਾਲੇ ਆ ਕੇ ਦੱਸਣਗੇ ਕਿ ਚਮਕੀਲਾ ਕੌਣ ਸੀਗਾ। ਕਹਿੰਦੇ ਆ ਕਿ ਹੀ ਵਾਸ ਅ ਲੀਜੈਂਡ। ਕਹਿੰਦੇ ਕਿ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਰ ਸੌ ਸ਼ੋਅ ਹੁੰਦੇ ਸੀਗੇ, ਉਹ ਸੀ ਚਮਕੀਲਾ। ਪਰ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਜਿਨ੍ਹਾਂ ਨੇ ਚਮਕੀਲੇ ਨੂੰ ਮਾਰਿਆ, ਦੀਪਾ ਹੇਰਾਂ, ਹੇਰਾਂ ਵਾਲੇ ਚੰਗੀ ਤਰ੍ਹਾਂ ਜਾਣਦੇ ਹੋਣਗੇ। ਨੋ ਡਾਊਟ ਅੱਜ ਕੱਲ੍ਹ ਲੋਕਾਂ ਦੀ ਜ਼ਮੀਰ ਇੰਨਾ ਕੁ ਉਬਾਲਾ ਉਹਨਾਂ ਦਾ ਬਲੱਡ ਨਹੀਂ ਖਾਂਦਾ ਹੈਗਾ, ਉਹ ਸਭ ਕੁਝ ਜਾਣਦੇ ਹੋਏ ਵੀ ਅੱਖਾਂ ਫੇਰ ਲੈਂਦੇ ਆ। ਪਰ ਜੇ ਗੈਰਤਮੰਦ ਲੋਕ ਉਸ ਪਿੰਡ ਦੇ ਵਿੱਚ ਅੱਜ ਵੀ ਹੋਣ ਜਾਂ ਸੋਸ਼ਲ ਮੀਡੀਆ ਤੇ ਹੋਣ ਤਾਂ ਦੇ ਨੋ ਵੈਰੀ ਵੈਲ, ਜੇ ਉਹ ਦੀਪੇ ਬਾਰੇ ਪੜ੍ਹ ਲੈਣ, ਜੇ ਉਹ ਦੀਪੇ ਬਾਈ ਦੀਪੇ ਹੇਰਾਂ ਬਾਰੇ ਪੜ੍ਹ ਲੈਣ ਤਾਂ ਚਮਕੀਲੇ ਦੀ ਔਕਾਤ ਜ਼ੀਰੋ ਹੋ ਜਾਊਗੀ, ਕਿਉਂਕਿ ਚਮਕੀਲੇ ਦੀ ਔਕਾਤ ਹੈਗੀ ਹੀ ਨਹੀਂ। ਕਿਸੇ ਨੇ ਬਹੁਤ ਸੋਹਣਾ ਕਿਸ ਦਿਨ ਲਿਖਿਆ ਸੀਗਾ, ਮੈਂ ਪੜ੍ਹਿਆ, ਕਹਿੰਦੇ ਕਿ ਜਿਨ੍ਹਾਂ ਨੇ ਗੁਰੂ ਦੇ ਉੱਪਰ ਸ਼ਰਧਾ ਰੱਖੀ ਮੈਂ ਉਹਨਾਂ ਦੀਆਂ ਕੁਰਬਾਨੀਆਂ ਉਂਗਲਾਂ ਤੇ ਗਿਣਾ ਸਕਦਾ, ਤੇ ਜਿਨ੍ਹਾਂ ਨੇ ਤਰਕ ਕੀਤਾ ਉਹਨਾਂ ਦੀ ਇੱਕ ਵੀ ਕੁਰਬਾਨੀ ਮੈਨੂੰ ਗਿਣਾ ਦਿਓ। ਸਾਡੇ ਵਾਲੇ ਤਰਕ ਵੀ ਸਾਡੇ ਉੱਪਰ ਕਰਨਗੇ, ਜਿੱਦਾਂ ਅਸੀਂ ਗੁਰੂ ਦੇ ਕਰ ਦਿੱਤਾ, ਮੈਨੂੰ ਵੀ ਘੇਰਨ ਵਾਲੇ ਬੜੇ ਆ ਜਾਂਦੇ ਆ। ਪਰ ਸਾਡੀ ਜਨਰੇਸ਼ਨ ਦਾ ਉਹ ਲੋ ਲੈਵਲ ਤੇ ਸਾਡੀ ਜਨਰੇਸ਼ਨ ਪਹੁੰਚ ਚੁੱਕੀ ਆ, ਇਹਨਾਂ ਦੇ ਕੋਲੇ ਕੋਈ ਵਿਜ਼ਨ ਨਹੀਂ ਹੈਗਾ, ਇਹਨਾਂ ਦੇ ਕੋਈ ਥਾਟਸ ਨਹੀਂ ਹੈਗੇ, ਇਹਨਾਂ ਦੀ ਕੋਈ ਰਿਸਰਚ ਨਹੀਂ ਹੈਗੀ, ਕੋਈ ਇਹਨਾਂ ਦੀ ਸਰਚ ਨਹੀਂ ਹੈਗੀ, ਸਿਰਫ ਪੋਰਨ ਮੂਵੀਜ਼ ਤੋਂ ਬਿਨਾਂ, ਸਿਰਫ ਕੁੜੀਆਂ ਦੀਆਂ ਆਈਡੀਆਂ ਲੱਭਣ ਤੋਂ ਬਿਨਾਂ ਇਹਨਾਂ ਦੇ ਕੋਈ ਵਿਚਾਰ ਨਹੀਂ ਹੈਗੇ। ਇਹ ਹਰ ਇੱਕ ਚੀਜ਼ ਨੂੰ ਸੱਚ ਮੰਨ ਲੈਂਦੇ ਆ। ਇਹ ਇਹ ਉਹ ਮਤਲਬ ਸੇਮ ਆ, ਇਹ ਅੱਖੀਂ ਵੇਖ ਕੇ ਮੋਹਰਾ ਖਾ ਲੈਂਦੇ ਆ, ਕਿਉਂਕਿ ਜੋ ਵੇਂਹਦੇ ਆ ਇਹ ਉਹਨੂੰ ਸੱਚ ਮੰਨਦੇ ਆ, ਤੇ ਇਹਨਾਂ ਨੂੰ ਵਿਖਾਇਆ ਵੀ ਤਾਂ ਹੀ ਜਾਂਦਾ। ਦੂਜੇ ਪਾਸੇ ਮੈਂ ਪਹਿਲਾਂ ਹੀ ਸ਼ਰਧਾਂਜਲੀ ਦੇ ਦੇਵਾਂ ਦਲਜੀਤ ਦੀਆਂ ਭੇਡਾਂ ਵਾਸਤੇ, ਉਹ ਵੀ ਆਉਣਗੀਆਂ, ਉਹਨਾਂ ਦੀਆਂ ਭਾਵਨਾਵਾਂ ਵੀ ਭੜਕਣਗੀਆਂ, ਕਿਉਂਕਿ ਬਹੁਤ ਜਲਦੀ ਭਾਵਨਾਵਾਂ ਭੜਕ ਜਾਂਦੀਆਂ ਨੇ ਭੇਡਾਂ ਦੀਆਂ ਖਾਸ ਕਰਕੇ। ਦਲਜੀਤ ਇੱਕ ਨਚਾਰ ਤੋਂ ਵੱਧ ਕੇ ਕੁਛ ਨਹੀਂ ਹੈਗਾ। ਜੇ ਦਲਜੀਤ ਨੇ ਇੱਕ ਕਰੋੜ ਰੁਪਈਆ ਪਿਛਲੇ ਫਾਰਮਰ ਪ੍ਰੋਟੈਸਟ ਦੇ ਵਿੱਚ ਦੇ ਦਿੱਤਾ ਤਾਂ ਦਲਜੀਤ ਨੇ ਸਿਰਫ ਤਾਂ ਸਿਰਫ ਆਪਣਾ ਆਪ ਢੱਕਣ ਲਈ ਦਿੱਤਾ, ਦਲਜੀਤ ਨੇ ਕੋਈ ਅਹਿਸਾਨ ਨਹੀਂ ਕੀਤਾ। ਜੇ ਉਹ ਇੱਕ ਕਰੋੜ ਨਾ ਵੀ ਹੁੰਦਾ ਤਾਂ ਉਹ ਪ੍ਰੋਟੈਸਟ ਤਾਂ ਵੀ ਕੰਟੀਨਿਊ ਚੱਲਣਾ ਸੀਗਾ। ਜੇ ਉਹਨੇ ਪ੍ਰੋਟੈਸਟ ਦਿੱਤਾ ਤਾਂ ਅੰਬਾਨੀਆਂ ਨੇ ਪੰਜਾਬੀਆਂ ਦੇ ਮੂੰਹ ਤੇ ਚਪੇੜ ਮਾਰ ਕੇ ਦਲਜੀਤ ਨੂੰ ਕੰਜਰੀ ਬਣਾ ਕੇ ਆਪਦੇ ਘਰੇ ਨਚਾਇਆ। ਆਹ ਔਕਾਤ ਆ ਦਲਜੀਤ ਦੀ। ਫਿਰ ਦਲਜੀਤ ਚਲੋ ਬੋਲੇ ਨਾ ਬੋਲੇ, ਗੱਲ ਇਕੱਲੀ ਦਲਜੀਤ ਦੀ ਹੈਗੀ ਨੀ ਗੀ, ਗੱਲ ਇਕੱਲੇ ਚਮਕੀਲੇ ਦੀ ਨਹੀਂ ਹੈਗੀ, ਗੱਲ ਇਹ ਕਿ ਤੁਹਾਡੀ ਹਿਸਟਰੀ ਨੂੰ ਕਿਸ ਤਰੀਕੇ ਨਾਲ ਮਰੋੜਿਆ ਜਾ ਰਿਹਾ। ਚਮਕੀਲੇ ਨੂੰ ਹਵਾ ਦੇਣੀ ਮਤਲਬ ਜਿਨ੍ਹਾਂ ਨੇ ਧਰਮ ਯੁੱਧ ਸ਼ੁਰੂ ਕੀਤਾ ਸੀਗਾ, ਜਿਹੜੇ ਬਾਰਾਂ ਸਾਲ ਤੋਂ ਲੈ ਕੇ ਤੇ ਅਠਾਈ ਸਾਲ ਤੱਕ ਦੇ ਸ਼ਹੀਦ ਹੋ ਗਏ, ਜਿਨ੍ਹਾਂ ਦੀਆਂ ਭੈਣਾਂ ਤੇ ਮਾਵਾਂ ਨੰਗੀਆਂ ਕੀਤੀਆਂ ਗਈਆਂ ਥਾਣਿਆਂ ਦੇ ਵਿੱਚ, ਉਹਨਾਂ ਦੀਆਂ ਕੁਰਬਾਨੀਆਂ ਨੂੰ ਜ਼ੀਰੋ ਕਰਨਾ। ਸਾਨੂੰ ਸਿਸਟਮ ਅਲਾਉ ਹੀ ਨਹੀਂ ਕਰਦਾ ਕਿ ਅਸੀਂ ਉਹਨਾਂ ਦੇ ਉੱਪਰ ਬੋਲੀਏ ਵੀ, ਮੂਵੀ ਤੇ ਬਣਾਉਣੀ ਬੜੀ ਦੂਰ ਦੀ ਗੱਲ ਆ। ਤੇ ਸਾਡੀ ਜਨਰੇਸ਼ਨਸ ਅੱਖੀਂ ਵੇਖ ਕੇ ਸਭ ਕੁਝ ਮੰਨ ਲੈਂਦੀ ਆ। ਸਾਡੇ ਵਾਲੇ ਭੁੱਲ ਗਏ ਆ ਕਿ ਸਾਡੇ ਹੀਰੋ ਕੌਣ ਹੋਣੇ ਚਾਹੀਦੇ ਸੀਗੇ।
ਸਟੋਰੀ ਨੂੰ ਘੁਮਾ ਕੇ ਵੇਖੋ, ਜੇ ਚਮਕੀਲੇ ਵਰਗੇ ਹੀਰੋ ਹੋਏ ਤਾਂ ਮਨਫੀ ਕੌਣ ਹੋਏ, ਜ਼ੀਰੋ ਕੌਣ ਹੋਏ? ਸਾਡੀ ਹਿਸਟਰੀ ਦੇ ਵਿੱਚੋਂ ਉਹ ਲੋਕ ਜ਼ੀਰੋ ਹੋਏ ਜਿਨ੍ਹਾਂ ਨੂੰ ਗੁਰੂ ਤੇ ਯਕੀਨ ਸੀਗਾ, ਜਿਨ੍ਹਾਂ ਨੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਾਏ, ਜਿਨ੍ਹਾਂ ਨੇ ਅੱਧੀ ਅੱਧੀ ਰੋਟੀ ਖਾ ਕੇ ਗੁਜ਼ਾਰਾ ਕੀਤਾ। ਪੰਜ ਫਰਵਰੀ ਉੱਨੀ ਸੌ ਬਾਹਠ ਨੂੰ ਵੱਡਾ ਘੱਲੂਘਾਰਾ ਹੋਇਆ ਸੀਗਾ। ਤੀਹ ਤੋਂ ਪੈਂਤੀ ਹਜ਼ਾਰ ਦੀ ਗਿਣਤੀ ਸਿੱਖਾਂ ਦੀ ਦੱਸੀ ਗਈ ਹੈ ਕਿ ਜਿਹੜੀ ਇੱਕ ਦਿਨ 'ਚ ਮਾਰੀ ਗਈ। ਬੱਚੇ, ਜਨਾਨੀਆਂ, ਬੁੱਢੇ ਕੋਈ ਨਹੀਂ ਛੱਡਿਆ ਅਬਦਾਲੀ ਨੇ। ਬਟ ਫਿਰ ਵੀ ਅੱਧਾ ਪੰਥ ਕਹਿੰਦੇ ਬਚਿਆ ਸੀ ਉਸ ਦਿਨ। ਸੱਠ ਕੁ ਹਜ਼ਾਰ ਦੀ ਗਿਣਤੀ ਟੋਟਲ ਸਿੱਖਾਂ ਦੀ ਸੀਗੀ, ਅੱਧਾ ਪੰਥ ਬਚਿਆ ਸੀ। ਤੇ ਸ਼ਾਮ ਦੀ ਅਰਦਾਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਵਾਹਿਗੁਰੂ ਦਿਨ ਤੇਰੇ ਭਾਣੇ 'ਚ ਨਿਕਲਿਆ ਤੇ ਰਹਿਮ ਕਰੀਂ ਕਿ ਰਾਤ ਵੀ ਤੇਰੇ ਭਾਣੇ 'ਚ ਨਿਕਲੇ। ਸਾਨੂੰ ਸਾਨੂੰ ਦੱਸਿਆ ਨਹੀਂ ਗਿਆ, ਇਹ ਗੱਲ ਬਿਲਕੁਲ ਸੱਚ ਨਹੀਂ ਦੱਸਿਆ ਗਿਆ, ਪਰ ਅਸੀਂ ਕਦੀ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਨਾ। ਸਾਨੂੰ ਜੋ ਅਸੀਂ ਸਿੱਖ ਲਿਆ, ਸਾਨੂੰ ਇਹ ਕਿਹਨੇ ਦੱਸਿਆ ਸੀਗਾ? ਸਾਡੇ ਪਿਓ ਨੇ ਸਾਨੂੰ ਦੱਸਿਆ ਤਾਂ ਨਹੀਂ ਸੀ ਵੀ ਬਲੂ ਮੂਵੀਜ਼ ਆਉਣਗੀਆਂ।
Do you wish to start a break?
ਸਾਨੂੰ ਨਹੀਂ ਸੀ ਦੱਸਿਆ ਗਿਆ ਕਿ ਤੁਸੀਂ ਇੰਟਰਨੈਟ ਤੇ ਸਰਚ ਕਰਨਾ। ਸਾਨੂੰ ਨਹੀਂ ਸੀ ਦੱਸਿਆ ਗਿਆ ਕਿ ਤੁਸੀਂ ਕੁੜੀਆਂ ਨਾਲ ਯਾਰੀਆਂ ਲਾ ਕੇ ਉਹਨਾਂ ਦੇ ਘਰ ਖਰਾਬ ਕਰਨੇ ਆ, ਉਹਨਾਂ ਦੀ ਜ਼ਿੰਦਗੀ ਖਰਾਬ ਕਰਨੀ। ਪਰ ਅਸੀਂ ਸਿੱਖ ਲਿਆ ਨਾ, ਫਿਰ ਅਸੀਂ ਹਿਸਟਰੀ ਵਾਰੀ ਕਿੱਦਾਂ ਉੱਠ ਕੇ ਇਹ ਗੱਲ ਕਹਿ ਦਿੰਦੇ ਕਿ ਸਾਨੂੰ ਦੱਸਿਆ ਨਹੀਂ ਗਿਆ। ਮੇਰੇ ਨਾਲ ਗੱਲ ਕਰੋ ਜਿਹਨੂੰ ਨਹੀਂ ਦੱਸਿਆ ਗਿਆ, ਮੈਂ ਦੱਸੂੰਗਾ ਉਹਨੂੰ ਕਿ ਕੀ ਕੀ ਹੋਇਆ। ਪਰ ਤੁਹਾਨੂੰ ਆਇਡੈਂਟੀਫਾਈ ਕਰਨੇ ਪੈਣਗੇ ਤੁਹਾਡੇ ਹੀਰੋ। ਤੁਹਾਡੇ ਹੀਰੋ ਨੂੰ ਜ਼ੀਰੋ ਕੀਤਾ ਜਾ ਰਿਹਾ, ਇੱਕ ਗੇਮ ਪਲੇ ਕੀਤੀ ਜਾ ਰਹੀ ਹੈ, ਤੁਹਾਡਾ ਜੈਨੋਸਾਈਡ ਮੈਂਟਲੀ ਕੀਤਾ ਜਾ ਰਿਹਾ, ਸੌਰੀ ਤੁਹਾਡਾ ਮੈਮਰੋਸਾਈਡ ਕੀਤਾ ਜਾ ਰਿਹਾ। ਜੈਨੋਸਾਈਡ ਦੇ ਉੱਪਰ ਤਾਂ ਸਵਾਲ ਉੱਠਦੇ ਆ, ਮੈਮਰੋਸਾਈਡ ਤਾਂ ਲੋਕ ਹੱਸ ਕੇ ਕਰਵਾ ਲੈਂਦੇ ਆ। ਹੋ ਰਿਹਾ ਸਾਡੇ ਲੋਕਾਂ ਦਾ। ਆਪਦੀਆਂ ਤੁਹਾਨੂੰ ਪਿਛਲੀਆਂ ਪੀੜ੍ਹੀਆਂ 'ਚ ਜਾਣਾ ਪਊਗਾ। ਬੜਾ ਕੁਝ ਹੁੰਦਾ ਕਹਿਣ ਨੂੰ, ਪਰ ਲੋਕ ਸੁਣਦੇ ਨਹੀਂ ਹੈਗੇ। ਮੈਨੂੰ ਪਤਾ ਮੇਰੀ ਰੀਚ ਬਹੁਤ ਘੱਟ ਹੋਈ ਹੈ, ਤਾਂ ਉਹਦਾ ਰੀਜ਼ਨ ਕੀ ਮੈਨੂੰ ਪਤਾ ਇਸ ਗੱਲ ਦਾ। ਪਰ ਸੋਸ਼ਲ ਮੀਡੀਆ ਦੇ ਉੱਪਰ ਬੜੇ ਐਨਰਜੈਟਿਕ ਫੇਸ ਹੈਗੇ ਆ। ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਦਾ ਯਾਰ, ਸਿੰਗਰਾਂ ਸੁੰਗਰਾਂ ਤੋਂ ਹਟ ਕੇ ਮਾੜਾ ਜਿਹਾ ਰਿਐਲਿਟੀ ਲਾਓ, ਕੁਰਬਾਨੀਆਂ ਪੱਟ ਕੇ ਲਿਆਓ ਸਾਡੇ ਯੋਧਿਆਂ ਦੀਆਂ। ਅਠਾਰਵੀਂ ਸਦੀ ਤੋਂ ਲੈ ਕੇ ਸਤਾਰਾਂ ਸੌ ਪੱਚੀ ਛੱਬੀ ਤੋਂ ਲੈ ਕੇ ਵੀਹ ਤੋਂ ਲੈ ਕੇ ਸ਼ੁਰੂ ਹੋ ਜਾਓ, ਸਾਡੇ ਸਿਰਾਂ ਦੇ ਮੁੱਲ ਲੱਗੇ। ਅਸੀਂ ਡੇਢ ਪੌਣੇ ਦੋ ਸੌ ਸਾਲ ਦੀ ਲੜਾਈ ਲੜੀ, ਅਸੀਂ ਰਾਜ ਕੀਤਾ, ਹਜ਼ਾਰਾਂ ਸਾਡੇ ਸਿੱਖ ਸਿੱਖਾਂ ਦੇ ਸਿਰ ਲੱਗੇ ਉੱਥੇ ਯਾਰ। ਸਾਡੇ ਉਹ ਹੀਰੋ ਸੀਗੇ, ਸਾਡੇ ਨੱਚਣ ਨੁੱਚਣ ਵਾਲੇ ਕੋਈ ਹੀਰੋ ਨਹੀਂ ਹੈਗੇ। ਤੁਹਾਨੂੰ ਲੱਗੀ ਜਾਂਦਾ ਇਹ ਤਾਂ ਹਵਾ ਦੇ ਬੁੱਲੇ ਆ, ਅੱਜ ਹੋਰ ਤੇ ਕੱਲ੍ਹ ਹੋਰ, ਅੱਜ ਇਹ ਨੇ ਕੱਲ੍ਹ ਉਹਨਾਂ ਨੂੰ ਕੋਈ ਰੀਪਲੇਸ ਕਰ ਜੂਗਾ। ਤੁਸੀਂ ਕਿੰਨੀਆਂ ਕੁ ਭੇਡਾਂ ਬਣੋਗੇ? ਤੁਸੀਂ ਕਿੰਨਿਆਂ ਕੁ ਨੂੰ ਅੱਖਾਂ ਖੋਲ ਕੇ ਤੇ ਮੈਂ ਮੈਂ ਕਰਦੇ ਮਗਰ ਮਗਰ ਭੱਜੇ ਫਿਰੋਗੇ? ਦਿਮਾਗ ਖੋਲ੍ਹਣ ਦੀ ਲੋੜ ਆ, ਹੀਰੋ ਪਛਾਣਨ ਦੀ ਲੋੜ ਆ। ਇੱਕ ਪਾਸੇ ਕੁਰਬਾਨੀਆਂ ਨੇ, ਸੋਚ ਕੇ ਤਾਂ ਵੇਖੋ ਉਹ ਕੌਣ ਹੋਣਗੇ ਜਿਹੜੇ ਚਾਲੀ ਜਾਣੇ ਅੱਠ ਦਸ ਲੱਖ ਕੇ ਅੜ ਗਏ ਸੀਗੇ। ਸੋਚ ਕੇ ਤਾਂ ਵੇਖੋ ਮਾਵਾਂ ਕਿਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਨੇ ਬੱਚਿਆਂ ਦੇ ਟੋਟੇ ਕਰਵਾਏ, ਗਲਾਂ 'ਚ ਹਾਰ ਪਾ ਲਏ। ਤੁਸੀਂ ਕਿੱਥੋਂ ਹੀਰੋਗਿਰੀ ਲੱਭਦੇ ਫਿਰਦੇ ਹੋ ਆਪਦੀ ਨਚਾਰਾਂ ਦੇ ਵਿੱਚੋਂ? Please think about it.